ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਵਕਫ ਬਿੱਲ ਮਨਜ਼ੂਰ ਨਹੀਂ। ਵਕਫ ਐਕਟ ਰੱਦ ਕਰੋ। ਰੱਦ ਕਰੋ, ਰੱਦ ਕਰੋ। ਵਕਫ ਐਕਟ ਰੱਦ ਕਰੋ। ਰੱਦ ਕਰੋ। ਵਕਫ ਬਿੱਲ ਵਾਪਸ ਲਓ। ਵਾਪਸ ਲਓ, ਵਾਪਸ ਲਓ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। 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 ਬੰਦ ਕਰੋ।
ਅੱਜ ਇੱਕ ਰੋਸ ਪ੍ਰਦਰਸ਼ਨ ਸੈਂਟਰ ਸਰਕਾਰ ਦੇ ਖਿਲਾਫ, ਜੋ ਵਕਫ ਐਕਟ ਉਹਨਾਂ ਨੇ ਪਾਸ ਕਰਾਇਆ ਹੈ ਰਾਜ ਸਭਾ ਔਰ ਲੋਕ ਸਭਾ 'ਚ, ਉਹਦੇ ਖਿਲਾਫ, ਕਿਉਂਕਿ ਉਹ ਵਕਫ ਐਕਟ ਜਿਹੜਾ ਕਿਸੇ ਵੀ ਮੁਸਲਮਾਨ ਨੂੰ ਮਨਜ਼ੂਰ ਨਹੀਂ। ਸਿੱਧੀ ਸਿੱਧੀ ਮੁਸਲਮਾਨਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਨ ਲਈ ਇਹ ਜਿਹੜਾ ਵਕਫ ਐਕਟ ਪਾਸ ਕੀਤਾ ਗਿਆ। ਮੈਂ ਦੱਸ ਦੇਣਾ ਚਾਹੁੰਦਾ ਕਿ ਵਕਫ ਜਿਹੜੀ ਪ੍ਰਾਪਰਟੀ ਹੈਗੀ ਹੈ, ਕਿਸੇ ਸਰਕਾਰ ਨੂੰ ਦਿੱਤੀ ਗਈ ਖੈਰਾਤ ਨਹੀਂ ਹੈ। ਇਹ ਸਾਡੇ ਪੂਰਵਜਾਂ ਵੱਲੋਂ ਦਾਨ ਕੀਤੀ ਗਈ ਮਸਜਿਦ ਲਈ, ਮਦਰਸਿਆਂ ਲਈ, ਕਬਰਸਤਾਨਾਂ ਲਈ, ਉਹ ਜ਼ਮੀਨ ਹੈ ਜਿਹੜੀ ਕਿ ਵਕਫ ਕੀਤੀ ਗਈ ਹੈ। ਵਕਫ ਦਾ ਸਿਲਸਿਲਾ ਹਜ਼ਰਤ ਮੁਹੰਮਦ ਸਾਹਿਬ ਤੋਂ ਚੱਲਦਾ ਆ ਰਿਹਾ, ਕਿਉਂਕਿ ਉਹਨਾਂ ਨੇ ਇੱਕ ਰੂਲ ਬਣਾਇਆ ਸੀ ਕਿ ਜਿਹੜੀ ਜ਼ਮੀਨ ਇਸ ਤਰ੍ਹਾਂ ਦਾਨ ਕੀਤੀ ਜਾਵੇ ਕਿ ਨਾ ਉਹਦਾ ਕੋਈ ਤਬਾਦਲਾ ਹੋ ਸਕੇ, ਨਾ ਉਹ ਕਿਸੇ ਦੇ ਹਿੱਸੇ ਟ੍ਰਾਂਸਫਰ ਹੋ ਸਕੇ ਔਰ ਨਾ ਹੀ ਉਹਦੀ ਕੋਈ ਵਿਰਾਸਤ ਮਿਲ ਸਕੇ। ਇਸ ਕਰਕੇ ਉਹ ਵਕਫ ਪ੍ਰਾਪਰਟੀਆਂ ਨੇ ਜਿਹੜੀਆਂ, ਸਰਕਾਰ ਨੇ ਦੇਖਿਆ ਕਿ ਮੁਸਲਮਾਨਾਂ ਦਾ ਜਿਹੜਾ ਵੱਡਾ ਜਿਹੜਾ ਦਾਰੋਮਦਾਰ ਆ ਵਕਫ ਪ੍ਰਾਪਰਟੀਆਂ ਤੇ ਟਿਕਿਆ ਹੋਇਆ, ਕਿਉਂਕਿ ਉਹ ਵਕਫ ਪ੍ਰਾਪਰਟੀਆਂ ਦੀ ਜਿੰਨੀ ਵੀ ਆਮਦਨ ਆ, ਮਦਰਸਿਆਂ, ਮਸਜਿਦਾਂ, ਕਬਰਸਤਾਨਾਂ, ਹੋਰ ਵੀ ਜਿੰਨੇ ਦੀਨੀ ਅਦਾਰੇ, ਉਹਨਾਂ ਤੇ ਖਰਚੀ ਜਾਂਦੀ ਆ। ਸੋ ਇਹ ਮੁਸਲਮਾਨਾਂ ਦੇ ਮਜ਼ਹਬੀ ਉੱਤੇ ਹਮਲਾ ਕਰਨ ਲਈ ਇਹ ਸਰਕਾਰ ਦੇ ਨੀਤ ਤੇ ਨੀਅਤ 'ਚ ਫਰਕ ਹੋਣ, ਨੀਤੀ ਤੇ ਨੀਅਤ 'ਚ ਫਰਕ ਹੈ, ਉਹਨਾਂ ਨੇ ਇਹ ਬਿੱਲ ਜਿਹੜਾ ਪਾਸ ਕਰਾਇਆ। ਸੋ ਉਹਦੇ ਵਿੱਚ ਹੋਰ ਬਹੁਤ ਸਾਰੀਆਂ ਅਮੈਂਡਮੈਂਟ ਕੀਤੀਆਂ ਜਿਹੜਾ ਕਿ ਸਾਨੂੰ ਬਰਦਾਸ਼ਤ ਨਹੀਂ। ਉਹਦੇ ਵਿੱਚ ਅਮੈਂਡਮੈਂਟ ਕੀਤੀ ਆ ਕਿ ਜੁਡੀਸ਼ੀਅਲ ਖਤਮ ਕਰ ਦਿੱਤੀ ਜਾਵੇ ਔਰ ਇਹਦੀਆਂ ਜਿਹੜੀਆਂ ਪਾਵਰਾਂ ਡਿਸਟ੍ਰਿਕਟ ਕਲੈਕਟਰਾਂ ਨੂੰ ਦੇ ਦਿੱਤੀਆਂ ਜਾਣ, ਉਹ ਜਿਹੜੀਆਂ ਕਿ ਕਦੀ ਵੀ ਸਾਨੂੰ ਮਨਜ਼ੂਰ ਨਹੀਂ। ਡੀਸੀ ਜਿਸ ਜਗ੍ਹਾ ਨੂੰ ਕਹਿ ਦੇਵੇ ਵਕਫ ਆ ਤਾਂ ਉਹ ਵਕਫ ਮੰਨੀ ਜਾਏਗੀ, ਡੀਸੀ ਕਹਿ ਦੇ ਜਿਸ ਜਗ੍ਹਾ ਨੂੰ ਇਹ ਵਕਫ ਨਹੀਂ ਹੈ ਤਾਂ ਉਹ ਵਕਫ ਨਹੀਂ ਮੰਨੀ ਜਾਊਗੀ। ਇਹ ਫੈਸਲਾ ਜਿਹੜਾ ਆ ਤੱਥਾਂ ਦੇ ਆਧਾਰ ਤੇ ਹੋਣਾ ਚਾਹੀਦਾ। ਜੁਡੀਸ਼ੀਅਲ 'ਚ ਜਿਹੜਾ ਸਾਨੂੰ ਇਨਸਾਫ ਮਿਲ ਸਕਦਾ, ਉਹ ਡਿਸਟ੍ਰਿਕਟ ਕਲੈਕਟਰਾਂ ਦੇ ਆਫਿਸਾਂ 'ਚ ਜਾ ਕੇ ਨਹੀਂ ਮਿਲ ਸਕਦਾ। ਅਸੀਂ ਇਹਨਾਂ ਗੱਲਾਂ ਨੂੰ ਰੱਦ ਕਰਦੇ ਹਾਂ। ਔਰ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਵਕਫ ਸੈਂਟਰ ਕੌਂਸਲ ਹੈਗੀ ਆ, ਇਹਦੇ ਵਿੱਚ ਅਸੀਂ ਗੈਰ ਮੁਸਲਿਮ ਜਿਹੜੇ ਆ ਬੰਦੇ ਭਰਤੀ ਕਰ ਸਕਦੇ, ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੋਈ ਮੁਸਲਮਾਨ ਹਿੱਸਾ ਨਹੀਂ ਲੈ ਸਕਦਾ, ਸ਼ਰਾਈਨ ਬੋਰਡ, ਹੋਰ ਸਾਰੀਆਂ ਬਹੁਤ ਸਾਰੀਆਂ ਜਿਹੜੀਆਂ ਹਿੰਦੂ ਜਥੇਬੰਦੀਆਂ ਦੀਆਂ ਹੈਗੀਆਂ, ਉਹਦੇ ਵਿੱਚ ਮੁਸਲਮਾਨ ਜਾਂ ਕੋਈ ਕ੍ਰਿਸਚਨ ਭਰਤੀ ਨਹੀਂ ਹੋ ਸਕਦਾ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਪੂਰਨ ਤੌਰ ਤੇ ਆਜ਼ਾਦੀ ਦਿੱਤੀ ਜਾਵੇ ਤਾਂ ਕਿ ਜਿਹੜੀ ਵਕਫ ਕੌਂਸਲ ਆ ਮੁਸਲਮਾਨਾਂ ਦੇ ਤਰੀਕੇ ਨਾਲ ਹੀ ਚੁਣੀ ਜਾਵੇ। ਸੋ ਅਸੀਂ ਇਸ ਬਿੱਲ ਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਵਿਰੋਧਤਾ ਕਰਦੇ ਹਾਂ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਬਿੱਲ ਨੂੰ ਵਾਪਸ ਲਵੇ, ਕਿਉਂਕਿ ਅਸੀਂ ਅੱਜ ਸੁਪਰੀਮ ਕੋਰਟ 'ਚ ਵੀ ਪਹੁੰਚ ਗਏ ਹਾਂ। ਸਾਡੇ ਰਾਸ਼ਟਰੀ ਅਧਿਅਕਸ਼ ਜਨਾਬ ਪਰਵੇਜ਼ ਸਿੱਦੀਕੀ ਸਾਹਿਬ ਨੇ ਯਾਚਕਾ ਦਾਇਰ ਕਰਤੀ ਆ ਸੁਪਰੀਮ ਕੋਰਟ 'ਚ। ਹੋਰ ਬਹੁਤ ਸਾਰੀਆਂ ਤੰਜ਼ੀਮਾਂ ਨੇ, ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਦਾਮਤ ਬਰਕਾਤੁਹੁਮ ਨੇ ਵੀ ਸੁਪਰੀਮ ਕੋਰਟ ਪੁੱਜੇ ਨੇ। ਹੋਰ ਬਹੁਤ ਸਾਰੀਆਂ ਤੰਜ਼ੀਮਾਂ ਜਿਹੜੀਆਂ ਇਸ ਬਿੱਲ ਦੇ ਖਿਲਾਫ ਸੁਪਰੀਮ ਕੋਰਟ ਪੁੱਜੀਆਂ ਨੇ। ਸੁਪਰੀਮ ਕੋਰਟ ਨੇ ਕੁਛ ਰਾਹਤ ਤਾਂ ਦਿੱਤੀ ਆ, ਪਰ ਉਹ 'ਤੇ ਪੂਰਨ ਤੌਰ ਤੇ ਸਟੇ ਲਾਉਣ 'ਚ ਹਾਲੇ ਕੋਈ ਆਪਣੀ ਨਹੀਂ ਦਿਖਾਲੀ। ਉਹਨਾਂ ਨੇ ਇੱਕ ਹਫ਼ਤੇ ਦਾ ਸਰਕਾਰ ਕੋਲ ਟਾਈਮ ਮੰਗਿਆ। ਅਗਰ ਸਰਕਾਰ ਆਪਣੇ ਇਹ ਅਗੜਾਏ ਰੁਪਈਏ ਤੇ ਔਰ ਅਗੜਾਈ ਜਿਹੜਾ ਰੁਪਈਆ ਉਹਦੇ ਤੇ ਰਹਿੰਦੀ ਹੈ, ਤਾਂ ਮੁਸਲਿਮ ਭਾਈਚਾਰਾ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਸੰਘਰਸ਼ ਉਲੀਕੇਗਾ। ਉਹ ਚਾਹੇ ਉਹਨਾਂ ਨੂੰ ਭੁੱਖ ਹੜਤਾਲਾਂ ਕਰਨੀਆਂ ਪੈਣ, ਚਾਹੇ ਸੜਕਾਂ ਤੇ ਉਤਰਨਾ ਪਵੇ, ਹਰ ਤਰ੍ਹਾਂ ਦੀ ਲੜਾਈ ਲਈ ਅਸੀਂ ਤਿਆਰ ਹਾਂ। ਅਸੀਂ ਸਰਕਾਰ ਨੂੰ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਬਿੱਲ ਨੂੰ ਜਿੰਨੀ ਤੋਂ ਜਿੰਨੀ ਛੇਤੀ ਹੋ ਸਕਦਾ ਇਸ ਬਿੱਲ ਨੂੰ ਰੱਦ ਕਰਕੇ ਮੁਸਲਮਾਨਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ। ਸੋ ਤੁਹਾਡਾ, ਪ੍ਰੈਸ ਵੀਰਾਂ ਦਾ, ਹੋਰ ਵੀ ਸਾਡੇ ਮੁਅੱਜ਼ਜ਼ ਮਹਿਮਾਨ ਜਿਹੜੇ ਪਹੁੰਚੇ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਰਿਣੀ ਹਾਂ, ਬਹੁਤ ਧੰਨਵਾਦੀ ਹਾਂ ਕਿ ਸਾਡੇ ਇਸ ਸੰਘਰਸ਼ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ। ਬਹੁਤ ਬਹੁਤ।
ਮੇਰੀ ਇਹ ਡਿਊਟੀ ਆ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਲਗਾਈ ਗਈ ਹੈ ਤੇ ਮੈਂ ਇਹਨਾਂ ਦਾ ਜਿਹੜਾ ਵੀ ਮੰਗ ਪੱਤਰ ਆ, ਉਹ ਅਸੀਂ ਮਾਨਯੋਗ ਐਸਡੀਐਮ ਸਾਹਿਬ ਦੇ ਰਾਹੀਂ ਤੇ ਅਸੀਂ ਇਹ ਸਰਕਾਰ ਨੂੰ ਜਿਹੜਾ ਵੀ ਇਹਨਾਂ ਦੀਆਂ ਮੰਗਾਂ ਆ, ਵਾਜਬ ਮੰਗਾਂ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਉਹ ਅਸੀਂ ਸਰਕਾਰ ਤੱਕ ਪਹੁੰਚਦੀਆਂ ਕਰਾਂਗੇ ਤੇ ਇਹਨਾਂ ਦਾ ਜੋ ਵੀ ਸਾਡੇ ਵੱਲੋਂ, ਸਰਕਾਰ ਵੱਲੋਂ ਲਿਖਣਾ, ਜੋ ਵੀ ਕਾਰਵਾਈ ਕਰਨੀ ਹੋਈ, ਅਸੀਂ ਕਰਕੇ ਤਾਂ ਇਹਨਾਂ ਦੀ ਜਿਹੜੀਆਂ ਮੰਗਾਂ ਦਾ ਪੂਰਾ ਸਾਥ ਦੇਵਾਂਗੇ ਤੇ ਧੰਨਵਾਦ।